ਥਾਣਾ ਬਿਲਗਾ ਦੇ ਮੁਖ ਅਫਸਰ ਇੰਸਪੈਕਟਰ ਅਮਨ ਸੈਣੀ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਐਸਆਈ ਕੁਲਵਿੰਦਰ ਸਿੰਘ ਵੱਲੋਂ ਪੁਲਿਸ ਪਾਰਟੀ ਸਮੇਤ ਗਸ਼ਤਾਂ ਤੇ ਪੈੜੇ ਹੰਸਣਾਂ ਨੂੰ ਨੱਥ ਪਾਉਣ ਲਈ ਬਿਲਗਾ ਤੋਂ ਫਲਵਾੜਾ ਪਿੰਡ ਨੂੰ ਜਾ ਰਹੇ ਸਨ ਤਾਂ ਪੁਲਿਸ ਪਾਟੀ ਰੇਲਵੇ ਫਾਟਕ 200 ਗੱਜ ਦੇ ਪਿਛੇ ਹੀ ਸੀ ਤਾਂ ਫਰਵਾੜਾ ਵੱਲੋਂ ਆ ਰਹੇ ਮੋਨੇ ਨੌਜਵਾਨ ਨੇ ਪੁਲਿਸ ਪਾਟੀ ਨੂੰ ਵੇਖ ਕੇ ਸਿਰ ਤੇ ਰੱਖੇ ਪਲਾਸਟਿਕ ਦੇ ਬੋਰੇ ਨੂੰ ਸੁੱਟ ਦਿੱਤਾ ਤੇ ਪਿੱਛੇ ਨੂੰ ਮੁੜਨ ਲੱਗਾ ਤਾਂ ਪੁਲਿਸ ਵੱਲੋਂ ਤੇ ਪੁਲਿਸ ਨੂੰ ਸ਼ੱਕ ਪੈਣ ਲੱਗਾ ਤੇ ਨੌਜਵਾਨ ਨੂੰ ਰੋਕਿਆ ਗਿਆ ਤਾਂ ਪੁਲਿਸ ਵੱਲੋਂ ਤਲਾਸ਼ੀ ਲੈਣ ਦੇ ਵਿੱਚ ਉਸ ਕੋਲ ਪਲਾਸਟਿਕ ਬੋਰੇ ਵਿੱਚੋਂ 8 ਕਿਲੋਗ੍ਰam ਡੋਡੇ ਚੂੜਾ ਪੋਸਤ ਬਰਾਮਦ ਕੀਤੇ ਗਏ ਹਨ ਤੇ ਫੜੇ ਗਏ ਹਨ ਵਿਅਕਤੀ ਦੀ ਪਛਾਣ ਡੈਡੀ ਉਰਫ ਗੋਪੀ ਪੁੱਤਰ RAM LUBHAIYA ਵਾਸੀ ਪੱਤੀ ਪੱਟੀ ਬਿਲਗਾ ਥਾਣਾ ਬਿਲਗਾ ਜ਼ਿਲ੍ਹਾ ਜਲੰਧਰ ਵੱਜੋਂ ਹੋਈ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਦੋਸ਼ੀ ਦੇ ਮਕਦਮਾ ਨੰਬਰ 129 ਮਿਤੀ 22/12/2023 ਥਾਣਾ ਬਿਲਗਾ ਜ਼ਿਲ੍ਹਾ ਜਲੰਧਰ ਦਰਜ ਰਜਿਸਟਰ ਕੀਤਾ ਗਿਆ। ਉੱਥੇ ਹੀ ਦੋਸ਼ੀ ਡੈਡੀ ਉਰਫ ਗੋਪੀ ਨੂੰ ਅਦਾਲਤ ਵਿੱਚ ਪੇਸ਼ ਕਰਕੇ ਤੇਜੰਦ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ। ਇੱਕ ਨਸ਼ਾ ਦੇ ਖਲਾਫ ਜਿਹੜੀ ਇਹ ਮੁਕੀਮ ਚੱਲ ਰਹੀ ਹੈ ਉਹਦੇ ਰਿਗਾਰਡਿੰਗ ਹੀ ਬਿਲਗਾਂ ਪੁਲਿਸ ਨੇ ਸਾਡੀ ਟੀਮ ਬਣੀ ਸੀਗੀ। ਤੇ ਉਹਦੇ ਵਿੱਚ ਅਸੀਂ ਇੱਕ ਗੋਪੀ ਉਸ ਡੈਨੀ ਨੂੰ ਅਪਰੀਹੈਂਡ ਕੀਤਾ ਹੈ ਉਤਰ ਰਾਮੂ ਹੈ ਜੋ ਕਿ ਬਿਲਗਾ ਦਾ ਰਹਿਣ ਵਾਲਾ ਹੈ ਤੇ ਇਹਦੇ ਕੋਲੋਂ 8 ਕਿਜੀ ਪੋਪੀ ਹਸਕ ਬਰਾਮਦ ਹੋਈ ਹੈ ਤੇ ਇਹਦੇ ਖਿਲਾਫ ਐਫਆਈ ਨੰਬਰ 129 ਰਜਿਸਟਰ ਕੀਤੀ ਗਈ ਹੈ ਤੇ ਹੁਣ ਸਾਨੂੰ ਇਹਦਾ 3 ਦਿਨ ਦਾ ਪੁਲਿਸ ਰਿਮਾਨ ਮਿਲਿਆ ਹੈ ਕਿਉਂਕਿ ਕੁਆਂਟੀਟੀ ਕਾਫੀ ਹੈ 8 ਕਿਲੋ ਪੋਪੀ ਹਸਕ ਲੈ ਕੇ ਆਇਆ ਹੈ ਤੇ ਹੁਣ ਅਸੀਂ ਇਹਦਾ ਚੈਨਲ ਦੇਖ ਰਹੇ ਹਾਂ ਕਿ ਕਿੱਥੋਂ ਦੀ ਲੈ ਕੇ ਆਇਆ ਸੀਗਾ ਇਹਦੀ ਚੇਨ ਕੀ ਹੈਗੀ ਹੈ ਯਾ ਕਿ ਇਹਨੂੰ ਕਿਨੂੰ ਵੇਚਦਾ ਸੀਗਾ ਯਾ ਖੁਦ ਕੰਜ਼ਿਊਮ ਕਰਦਾ ਸੀਗਾ ਕਿਉਂਕਿ ਥੋੜੀ ਹੈਵੀ ਹੈ ਕੁਆਂਟੀਟੀ ਤੇ ਇਹਨੂੰ ਐਪਰੀ ਹੈਂਡ ਕੀਤਾ ਗਿਆ ਸਰ ਇੱਥੇ ਪਹਿਲਾਂ ਵੀ ਕੋਈ ਕੇਸ ਹੈ ਨਹੀਂ ਜੀ ਇਹ ਹੁਣ ਅਸੀਂ ਜਦੋਂ ਅਸੀਂ ਡਿਮਾਂਡ ਲਿਆ ਹੈ ਇਸੇ ਲਈ ਲਿਆ ਹੈ ਕਿ ਅਸੀਂ ਇਹਨੂੰ ਚੈੱਕ ਕਰਾਂਗੇ ਇਹਦਾ ਬੈਕਲੌਗ ਕਿ ਇੱਥੇ ਕੇਸਿਸ ਕਿਆ ਕਿਆ ਰਜਿਸਟਰਡ ਹੈ ਤੇ ਇੱਕ ਕਿਦਾਂ ਇੱਥੇ ਤੱਕ ਸਪਲਾਈ ਜਾਂ ਚੇਨ ਕਿਦਾਂ ਦਾ ਇਹਨੇ ਬਣਾਈ ਹੈ ਕਿ ਕਿਦਾਂ ਇਹ ਇਨਾ ਫਰਮਾਂਡ ਵਿੱਚ ਇਹਨੇ ਕੋਈ ਕੁਐਸਚਨ ਨਹੀਂ ਦੱਸਿਆ ਕੋ ਤੁਹਾਨੂੰ ਕੋਈ ਇਹਦੇ ਵਿੱਚ ਨਹੀਂ ਹਜੇ ਤੈਨੂੰ ਅਸੀਂ 3 ਦਿਨ ਦਾ ਡਿਮਾਂਡ ਸਾਡੇ ਕੋਲ ਹੈਗਾ ਅਸੀਂ ਹੁਣ ਪੁੱਛ ਵਿਚ ਕਰ ਰਹੇ ਹਾਂ ਵੈਸੇ ਤੇ ਇਹਦਾ ਪ੍ਰੀਮੀਲਰੀ ਤ ਕੰਮ ਕਰਦਾ ਸੀ ਕਿਉਂਕਿ ਲੇਬਰਰ ਐ ਪੱਠੇ ਦੇ ਕੰਮ ਕਰਦਾ ਸੀ ਮੈਂ ਉਧਰੋਂ ਹੀ ਕਿਦੋਂ ਲੈ ਕੇ ਆਇਆ ਤੇ ਹਜੇ ਇੰਟਰਵਿਊ ਸਤ ਪਤਾ ਲੱਗੇਗਾ ਅੱਗੇ ਫਰਦਰ ਤੇ ਵੀ ਇਹ ਕਿੱਥੋਂ ਦੇ ਕਿਹੜੇ ਬੰਦੇ ਤੋਂ ਲੈ ਕੇ ਆਇਆ ਤੇ ਸੋਰਸ ਕਿੱ사 ਸੀਗਾ ਕਿੱਦਾਂ ਗਿਆ ਸੀਗਾ ਤੇ ਕਿੱਦਾਂ ਵਾਪਸ ਆਇਆ ਉਹ ਚੀਜ਼ਾਂ ਸਿ ਕਨਫਰਮ ਕਰਦੇ ਆਂ ਓਕੇ